ਭੈਣਾਂ ਸਾਡੀਆਂ ਗਰਭਵਤੀਆਂ ਸੀ, ਰਾਤ ਨੂੰ ਉਹਨਾਂ ਦੇ ਢਿੱਡ ਦੇ ਉੱਤੇ ਰੱਖ ਕੇ ਸਾਰੀ ਸਾਰੀ ਰਾਤ ਕੁੱਟਦੇ ਰਹੇ, ਇਹਨੂੰ ਹਿਲਾ ਨਹੀਂ ਸਕਦਾ ਕੋਈ ਅਜੇ ਤੱਕ। ਤੁਸੀਂ ਇਮੇਜਿਨ ਕਰੋ ਮਾਵਾਂ ਨੇ ਕਿੰਨਾ ਤਸੀਹੇ ਤੇ ਕਿੰਨੇ ਕਸ਼ਟ ਝੱਲੇ ਸੀ। ਫਿਰ ਦੂਸਰੀ ਗੱਲ, ਉਹ ਡੋਲੀਆਂ ਨਹੀਂ ਸੀ, ਆਪਣਾ ਧਰਮ ਨਹੀਂ ਸੀ ਛੱਡਿਆ। ਫਿਰ ਤੀਸਰੀ ਗੱਲ, ਜਿੱਥੇ ਮੈਂ ਜ਼ਿਕਰ ਕਰਦਾ ਸੀ, ਜਿਹੜੀਆਂ ਮਾਵਾਂ ਰਾਤ ਕਮਜ਼ੋਰ ਸੀ, ਨਹੀਂ ਸੀ ਪੀਸਣਾ ਪਿਆ, ਰਾਤ ਨੂੰ ਉਹਨਾਂ ਦੇ ਹੱਥ ਪੈਰ ਬੰਨ੍ਹ ਦਿੰਦੇ ਸੀ ਤੇ ਹੱਥ ਪੈਰ ਬੰਨ੍ਹ ਕੇ ਤੇ ਆਹ ਜਿਹੜਾ ਚੱਕੀ ਦਾ ਪੁੜ ਸੀ, ਆਹ ਮਾਵਾਂ ਦੀ ਛਾਤੀ ਦੇ ਉੱਤੇ ਰੱਖ ਦਿੰਦੇ ਸੀ ਕਿ ਮਾਂ ਸੌਂ ਨਾ ਸਕੇ, ਬੱਚੇ ਨੂੰ ਦੁੱਧ ਨਾ ਦੇ ਸਕੇ। ਉਹ ਨੇਜਿਆਂ 'ਚ ਬੱਚੇ ਸੁੱਟ ਸੁੱਟ ਦਿੰਦੇ ਸੀ ਉੱਤੇ, ਥੱਲਾ ਨੇ- ਨੇਜੇ ਕਰ ਦਿੰਦੇ ਸੀ, ਨੇਜੇ 'ਚ ਖੁੱਭ ਜਾਂਦੇ ਸੀ, ਕਤਲ ਤੇ ਟੋਟੇ ਕਰ ਕਰਕੇ ਢੇਰ ਲੱਗ ਜਾਂਦੇ ਸੀ। ਉਹਨਾਂ ਬੱਚਿਆਂ ਦੇ ਫਿਰ ਮ- ਆਂਦਰਾਂ ਕੱਢ ਕੇ ਉਹ ਗਲੇ 'ਚ ਹਾਰ ਬਣਾ ਕੇ ਮਾਵਾਂ ਤੇ ਪਾ ਦਿੰਦੇ ਸੀ। ਫਿਰ ਵੀ ਧੰਨ ਮਾਵਾਂ, ਉਹਨਾਂ ਨੇ ਅਰਦਾਸ ਦਾ ਪੱਲਾ ਨੀਚੇ ਛੱਡਿਆ, ਉਹਨਾਂ ਨੇ ਸਿਦਕ ਰੱਖਿਆ, ਭਰੋਸਾ ਰੱਖਿਆ। ਫਿਰ ਤੀਸਰੀ ਗੱਲ, ਸਿੰਘਾਂ ਨੂੰ ਕੈਦ ਕਰਕੇ ਲਿਆਇਆ ਜਾਂਦਾ ਸੀ। ਇੱਥੇ ਮੈਂ ਪਹਿਲੇ ਪੂਰਾ ਨਖਾਸ ਚੌਂਕ ਹੈ, ਉਹ ਇਲਾਕਾ ਜਿੱਥੇ ਕਤਲਗਾਹ ਸੀ ਇਹਨੂੰ, ਇੱਥੇ ਕੋਈ ਪਿੱਛੇ ਨਹੀਂ ਸੀ ਹਟਦਾ। ਜੈਕਾਰੇ ਛੱਡਦੇ ਜਾਂਦੇ ਸਿੰਘ ਤੇ ਸ਼ਹੀਦੀ ਦਿੰਦੇ ਜਾਂਦੇ ਸੀ ਅੱਗੇ ਹੋ ਕੇ, ਢੇਰ ਲੱਗ ਜਾਂਦਾ ਸੀ ਤੇ ਸਿਰਾਂ ਦਾ।